Mera SatGuru Nanak ਚੈਨਲ ਸਬਸਕ੍ਰਾਈਬ
ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ
ਕਰਿਓ ਜੀ। ਦਸੰਬਰ ਦੇ ਮਹੀਨੇ ਇਹਨਾਂ ਦੋ ਗਲਤੀਆਂ ਤੋਂ ਬਚ ਕੇ ਰਹਿਣਾ
ਤੇ ਨਵੇਂ ਸਾਲ ਕਿਸੇ ਮੈਂਬਰ
ਦੀ ਮੌਤ ਲਿਖੀ ਜਾਵੇਗੀ। ਆਪਾਂ ਇਹਨਾਂ ਬੇਨਤੀਆਂ ਨੂੰ ਸਾਂਝੇ ਕਰਾਂਗੇ। ਪਹਿਲਾਂ ਵੀ ਆਪਾਂ ਇਸ ਵਿਸ਼ੇ ਤੇ ਵਿਚਾਰ ਚੁੱਕੇ ਹਾਂ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਆਪਾਂ ਦੁਨੀਆ ਦੇ ਵਿੱਚ ਵਿਚਰਦੇ ਹਾਂ ਤੇ ਉਦੋਂ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਮਿਲਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਆਉਂਦੀਆਂ ਨੇ। ਸੋ ਮੈਂ ਇੱਕ ਬੇਨਤੀ ਆਪ ਜੀ ਨਾਲ ਜ਼ਰੂਰ ਸਾਂਝੀ ਕਰਦੇ ਹਾਂ ਸਾਧ ਸੰਗਤ ਕਿ ਜਿਹੜਾ ਦਸੰਬਰ ਦਾ ਮਹੀਨਾ ਹੈ, ਜਿਵੇਂ ਤੁਹਾਨੂੰ ਪਤਾ ਹੈ ਕਿ ਇਹ
ਸ਼ਹੀਦੀਆਂ ਦਾ ਮਹੀਨਾ ਹੈ। ਸੋ ਸਾਧ ਸੰਗਤ,
ਇਹਦੇ ਵਿੱਚ ਕੁਝ ਵਹਿਮ ਭਰਮ ਵੀ ਜਿਹੜੇ ਨੇ ਉਹ ਸਾਡੇ ਨਾਲ ਪਾਲੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਜੀ ਇਹਨਾਂ ਦੇ ਵਿੱਚ ਤੁਸੀਂ ਜਿਹੜਾ ਗੁਰੂ ਦਾ ਨਾਮ ਲੈਣਾ, ਗੁਰੂ ਨੂੰ ਸ਼ਰਧਾਂਜਲੀ ਦੇਣੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਜੁੜ ਕੇ ਰਹਿਣਾ, ਇਹ ਸਭ ਤੋਂ ਮੋਢੀ ਚੀਜ਼ਾਂ ਨੇ, ਇਹ ਆਪਾਂ ਜ਼ਰੂਰ ਕਰਨੀਆਂ ਨੇ। ਸੋ ਕਿਤੇ ਨਾ ਕਿਤੇ ਸਾਧ ਸੰਗਤ ਇਹ ਚੀਜ਼ਾਂ ਜਿਹੜੀਆਂ ਨੇ ਉਹ ਆਖੀਆਂ ਜਾਂਦੀਆਂ ਨੇ ਕਿ ਜੀ ਤੁਸੀਂ ਆਹ ਕੰਮ ਨਾ ਕਰੋ ਜੀ, ਜੇ ਤੁਸੀਂ ਪਿੱਪਲ ਨੂੰ ਖੰਮਣੀ ਨਾ ਬੰਨੀ
ਜਾਂ ਫਿਰ ਟੂਣਾ ਨਾ ਕੀਤਾ, ਤੁਸੀਂ ਆਹ ਸਾਧ ਸੰਗਤ,
ਕੀਤਾ, ਤੁਹਾਡੀ ਮੌਤ ਹੋ ਜਾਏ। ਇਹ ਸਾਰੀਆਂ ਚੀਜ਼ਾਂ ਤੇ ਸਾਨੂੰ ਡਰਾਇਆ ਜਾਂਦਾ ਹੈ। ਸੋ ਸਾਧ ਸੰਗਤ, ਕਿਹਾ ਜਾਂਦਾ ਹੈ ਕਿ ਤੁਹਾਡੀ ਐਂ ਹੋ ਜਾਏਗਾ, ਤੁਹਾਡੇ ਘਰ ਦੇ ਵਿੱਚੋਂ ਇਹ ਹੋ ਜਾਏਗੀ ਤੇ ਆਖਰ
ਬੱਚੇ ਦਾ ਰਿਸ਼ਤਾ ਨਹੀਂ ਹੋਣਾ, ਬਹੁਤ ਸਾਰਾ ਡਰਾਇਆ ਜਾਂਦਾ ਹੈ।
ਤੁਸੀਂ ਉਹਦੇ ਲਈ ਕੀ ਕਰਨਾ ਹੈ, ਇੰਨੀ ਫੀਸ ਲੱਗੂ, ਸਪੈਸ਼ਲ ਹਵਨ ਕੀਤਾ ਜਾਏਗਾ। ਆਹ ਸਾਡੇ ਵਾਲੇ ਲਾਣੇ 'ਚ ਵੀ ਹੈਗਾ ਜੀ ਕਿ ਕੋਈ ਜਿਹੜੀਆਂ ਇੱਕ ਦੋ ਹੈਗੀਆਂ ਨੇ, ਸੋ ਉਹ ਪਤਾ ਕੀ ਕਰ, ਤੁਸੀਂ ਪਾਠ ਕਰਾਓ ਜੀ, ਸੁਖਮਨੀ
ਦਾ ਪਾਠ ਕਰਾਓ ਜੀ, ਅਖੰਡ ਪਾਠ ਸਾਹਿਬ ਕਰਾਓ ਜੀ, ਤੁਸੀਂ ਸਹਿਜ ਪਾਠ ਕਰਨਾ ਕਰਾਉਣਾ ਮਾੜਾ ਨਹੀਂ,
ਪਾਠ ਸਾਹਿਬ ਕਰਾਓ। ਕਿਸੇ ਨੂੰ ਵਹਿਮ ਭਰਮ ਦੇ ਵਿੱਚ ਪਾ ਕੇ ਵੀ ਤੂੰ ਪਾਠ ਕਰਾ ਹੀ ਕਰਾ, ਨਹੀਂ ਤੇਰਾ ਨੁਕਸਾਨ ਹੋ ਜੂ ਤੇ ਐਂ।
ਸਾਧ ਸੰਗਤ,
ਉਹ ਚੀਜ਼ਾਂ ਮਾੜੀਆਂ ਨੇ, ਮੈਂ ਉਹਨਾਂ ਚੀਜ਼ਾਂ ਦੇ ਖਿਲਾਫ ਹਾਂ ਖਾਸ ਕਰ। ਜੇ ਤੂੰ ਪਾਠ ਨਾ ਕਰਾਇਆ ਤੇ ਐਂ ਹੋ ਜੂ, ਤੁਹਾਡੀ ਮੌਤ ਹੋ ਜੂ ਜੀ, ਐਂ ਹੋ ਜੂ, ਫਲਾਣਾ ਹੋ ਜੂ। ਕਈ ਇਹੋ ਜਿਹੇ ਹੁੰਦੇ ਨੇ, ਉਹ ਵਹਿਮਾਂ ਭਰਮਾਂ ਦੇ ਵਿੱਚ ਆਪ ਹੀ ਫਸੇ ਹੁੰਦੇ ਨੇ। ਉਹ ਕਹਿੰਦੇ ਜੀ ਭਾਈ ਸਾਹਿਬ ਸਾਨੂੰ ਤੇ ਜੀ ਮੌਤਾਂ ਦਿਖਦੀਆਂ ਨੇ ਜੀ, ਸਾਡੇ ਪਾਠ ਕਰੋ ਜੀ, ਐਂ ਕਰੋ। ਪਾਠ ਕਰਾਓ ਜੀ ਸਦਕੇ, ਫਿਰ ਆਪ ਕਰੋ ਬੈਠ ਕੇ, ਕਰਾਉਣ ਫਾਇਦਾ, ਤੁਸੀਂ ਆਪ ਕਰੋ ਬੈਠ ਕੇ। ਸਾਧ ਸੰਗਤ, ਤੁਸੀਂ ਆਪ ਸੁਖਮਨੀ ਸਾਹਿਬ ਦਾ ਇੱਕ ਪਾਠ ਕਰੋ, ਲੈ ਮੁੜ ਕੇ ਤੁਹਾਡਾ ਕੋਈ ਨੁਕਸਾਨ ਹੋ ਕੇ ਵਿਖਾਵੇ। ਕਈ ਕਹਿੰਦੇ ਜੀ ਸਾਡਾ ਘਰ ਮਾੜਾ ਜੀ, ਸਾਡਾ ਆਹ ਲੋਹਾ ਮਾੜਾ ਜੀ, ਆਹ ਸਾਰਾ ਕੁਝ ਹੈ ਜੀ, ਫਲਾਣਾ ਜੀ। ਸਾਧ ਸੰਗਤ, ਇਹ ਸਾਰੀਆਂ ਵਹਿਮ ਭਰਮ ਦੀਆਂ ਵਿਵਸਥਾਵਾਂ ਕਿਉਂ ਬਣਦੀਆਂ ਨੇ? ਕਿਉਂਕਿ ਅਸੀਂ ਗੁਰੂ ਤੋਂ ਟੁੱਟੇ ਹੋਏ ਹਾਂ।
ਜਿਸ ਦਿਨ ਅਸੀਂ ਗੁਰੂ ਨਾਲ ਜੁੜੇ, ਅੰਦਰੋਂ ਭਰਮ ਨਿਕਲੇ, ਅੰਦਰੋਂ ਭਰਮ ਦਾ ਨਿਕਲ ਜਾਣਾ ਗੁਰੂ ਨਾਲ ਜੁੜਨਾ ਹੁੰਦਾ ਹੈ। ਤੇ ਜਦੋਂ ਗੁਰੂ ਨਾਲ ਨਾ ਜੁੜੇ ਹੋਈਏ ਤੇ ਸਾਧ ਸੰਗਤ ਉਦੋਂ ਇਹ ਵਹਿਮ ਭਰਮ ਵੀ ਸਾਨੂੰ ਘੇਰਦੇ ਨੇ। ਇਹ ਗੱਲ ਯਾਦ ਰੱਖਿਓ ਹਮੇਸ਼ਾ। ਇਹ ਵਹਿਮ ਕਿਉਂ ਅਸੀਂ ਟੁੱਟੇ ਹੁੰਦੇ ਹਾਂ ਗੁਰੂ ਤੋਂ।
ਘੇਰਦੇ ਨੇ? ਜਦੋਂ
ਜਦੋਂ ਅਸੀਂ ਜੁੜੇ ਹੁੰਦੇ ਹਾਂ ਤੇ ਇਹ ਵਹਿਮ ਸਾਰੇ ਜਿਹੜੇ ਨੇ ਉਦੋਂ ਸਾਨੂੰ ਨਹੀਂ ਘੇਰਦੇ। ਸਾਧ ਸੰਗਤ, ਇਹ ਵਹਿਮ ਉਦੋਂ ਹੀ ਘੇਰਦੇ ਨੇ ਜਦੋਂ ਅਸੀਂ ਗੁਰੂ ਤੋਂ ਟੁੱਟ ਕੇ ਇੱਕ ਪਾਸੜ ਦੇ ਹੋ ਜਾਂਦੇ ਹਾਂ। ਸੋ ਸਾਧ ਸੰਗਤ, ਗੁਰੂ ਨਾਲ ਜੁੜੇ ਰਹਿਣਾ, ਸਤਿਗੁਰ ਸੱਚੇ
ਪਾਤਸ਼ਾਹ ਦੇ ਨਾਲ ਜੁੜੇ ਰਹਿਣਾ,
ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਕਰਨਾ, ਇਹ ਸਭ ਤੋਂ ਵੱਡੀ ਸਿੱਖ ਦੀ ਨਿਸ਼ਾਨੀ ਹੈ। ਔਰ ਸਾਧ ਸੰਗਤ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਿਆ ਬੰਦਾ ਜੇ ਗੁਰੂ ਨਾਲ ਜੁੜ ਜਾਏ ਤੇ ਸਾਧ ਸੰਗਤ ਸਤਿਗੁਰ ਸੱਚੇ ਪਾਤਸ਼ਾਹ ਤੋਂ ਹੋਰ ਵੀ ਬਖਸ਼ਿਸ਼ਾਂ ਜਿਹੜੀਆਂ ਨੇ ਉਹ ਪ੍ਰਾਪਤ ਕਰ ਲੈਂਦਾ ਹੈ। ਇਸ ਕਰਕੇ ਵਹਿਮਾਂ ਚੋਂ ਨਿਕਲੀਏ, ਟੂਣੇ
ਵਾਲੀਆਂ ਵਿਵਸਥਾਵਾਂ ਦੇ ਵਿੱਚੋਂ ਨਿਕਲੀਏ। ਸਾਧ
ਸੰਗਤ, ਕਿਸੇ ਵੀ ਬੰਦੇ ਦਾ ਜੇਕਰ ਸਾਨੂੰ ਲੱਗਦਾ ਵੀ ਵਹਿਮ ਭਰਮ ਦੇ ਵਿੱਚ ਪਾਉਂਦਾ, ਉਹਨੂੰ ਮੋੜ ਸਵਾਲ ਕਰੀਏ, ਐਵੇਂ ਸਿਰ ਨਾ ਹਿਲਾਈ ਜਾਇਆ ਕਰੋ, ਐ ਨਾ ਕਹੋ ਵੀ ਹਾਂ ਜੀ ਸੱਤ ਹੈ ਜੀ, ਸੱਤ ਹੈ ਜੀ। ਸੱਤ ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਬੰਦਾ ਗੁਰੂ ਨਾਲ ਜੋੜਨ ਵਾਲਾ ਹੋਵੇ, ਤੇ ਕਈ ਵਾਰ ਇਹ ਵੀ ਹੁੰਦਾ ਵਹਿਮ ਦੇ ਵਿੱਚ ਪਾ ਕੇ ਬੰਦਾ ਆਪਣਾ ਫਾਇਦਾ ਖੱਟਣ ਵਾਲਿਆਂ ਦੇ ਵਿੱਚ ਵੀ ਹੁੰਦਾ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਸਤਰਕ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।